ਕਿਸੇ ਦਾ 38 ਲੱਖ ਰੁਪਇਆ ਬਣਦਾ, ਕਿਸੇ ਦਾ 40 ਬਣਦਾ ਜੀ। ਇੱਕ ਦਾ 60 ਬਣਿਆ ਸੀ, ਉਹਨਾਂ ਦਾ ਅਸੀਂ 52 ਲੱਖ 'ਚ ਕੰਮ ਕਰਿਆ ਜੀ, 60 ਲੱਖ ਵਾਲੇ ਬੰਦੇ ਦਾ।
ਹਾਂਜੀ, ਠੀਕ ਹੈ ਜੀ। 8 ਲੱਖ ਦਾ ਫਾਇਦਾ ਸਿੱਧਾ ਸਿੱਧਾ।
ਹਾਂਜੀ ਹਾਂ,
ਦੇਖ ਸਕਦੇ ਹੋਗੇ ਤੁਸੀਂ, ਐਦਾਂ ਜਾ ਕੇ ਤੁਹਾਨੂੰ ਨਾ ਇੱਕ ਪਿਕਚਰ ਮਿਲ ਜੂਗੀ ਵੀ ਸਾਡਾ ਘਰ ਜਿਹੜਾ ਤਿਆਰ ਹੋ ਕੇ ਰੈਡੀ ਹੋ ਗਿਆ, ਐਦਾਂ ਦਾ ਬਣ ਜੂ, ਹਨਾ ਬਾਈ ਜੀ?
ਹਾਂਜੀ ਹਾਂ। ਆਪਾਂ ਐਗਰੀਮੈਂਟ ਦੇ ਨਾਲ ਕੰਮ ਕਰਦੇ ਹਾਂ ਜੀ।
ਠੀਕ ਹੈ ਜੀ।
ਐਗਰੀਮੈਂਟ ਦੇ ਵਿੱਚ ਜਿੱਦਾਂ ਦਾ ਮਾਲਕ ਮਟੀਰੀਅਲ ਕਹਿੰਦਾ ਉਹ ਲਗਾ ਕੇ ਦਿੰਦੇ ਹਾਂ, ਉੱਦਾਂ ਦਾ ਰੇਟ ਹੋ ਜਾਂਦਾ ਜੀ।
ਉੱਦਾਂ ਦੀ ਮਟੀਰੀਅਲ ਲੱਗੂਗਾ। ਠੀਕ ਆ।
ਪਰ ਇਹ 'ਚ ਇਹ ਹੋ ਜਾਂਦਾ ਗਾ, ਮੰਨ ਲਾ ਆਪਣਾ ਕੰਮ 40 ਲੱਖ ਦਾ, ਉਹਦੇ 'ਚ 5-6 ਲੱਖ ਦਾ ਫਾਇਦਾ ਅਸੀਂ ਕਰਕੇ ਦੇਵਾਂਗੇ, ਇਹ ਪੱਕੀ ਗੱਲ ਹੈ ਜੀ।
ਪੱਕੀ ਗੱਲ ਹੈਗੀ।
ਬਾਕੀ ਮਿਹਨਤ ਅਸੀਂ ਦੇਖੋ ਖੁਦ ਕਰਨੀ ਹੈ ਜੀ, ਜਿਹੜਾ ਲੋਸ ਹੈਗਾ ਜਾਂ ਕੋਈ ਨੁਕਸਾਨ ਹੁੰਦਾ, ਲੇਬਰ ਸਾਰਾ ਅਸੀਂ ਆਪ ਦੇਖਣਾ ਹੈਗਾ, ਮਾਲਕ ਦਾ ਸਟ੍ਰੈਸ ਖਤਮ ਹੋ ਜਾਂਦਾ।
ਹਾਂ ਜੀ, ਹਾਂਜੀ। ਉਹ ਠੀਕ ਹੈ ਜੀ।
ਹੁਣ NRI ਫੈਮਲੀਆਂ ਨੇਗੀਆਂ, ਉਹ ਕੰਮ ਇੱਦਾਂ ਕਰਾਉਂਦੀਆਂ ਨੇ।
ਸਹੀ ਗੱਲ ਹੈ ਜੀ। ਉਹ ਹੋ ਕੇ ਕਲਰ ਹੋ ਕੇ।
ਫੁੱਲ ਰੈਡੀ 'ਚ ਟਾਈਲ ਦਾ ਵਰਕ ਹੋਊਗਾ ਜੀ, ਵੁਡਨ ਦਾ ਵਰਕ ਹੋਊਗਾ, ਸਾਗਵਾਨ ਦੇ 'ਚ ਕੰਮ ਹੋਣਾ ਹੈਗਾ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਅਤੇ ਆਪਣਾ ਸਾਰਾ ਟਾਈਲ ਦਾ ਕੰਮ ਹੋਊਗਾ ਜੀ, ਪੇਂਟ ਪੁੱਟੀ ਹੋਊਗੀ, ਸਾਰਾ ਕੁਛ ਹੋਊਗਾ, ਇਹ 'ਚ ਕੰਪਲੀਟ ਕਰਕੇ ਦੇਵਾਂਗੇ।
ਪੇਂਟ ਪੂਟ ਦਾ। ਲੈ ਮਿੱਤਰੋ, ਅੱਜ ਦੀ ਵੀਡੀਓ ਉਹਨਾਂ ਵਾਸਤੇ ਆ ਬਈ ਜਿਹੜੇ ਮੇਰੇ ਵੀਰ ਨਵਾਂ ਘਰ ਪਾਉਣ ਜਾ ਰਹੇ ਨੇ। ਜੇ ਬਈ ਤੁਸੀਂ ਘਰ ਪਾਉਣਾ ਚਾਹੁੰਦੇ ਹੋਗੇ ਵਧੀਆ ਚੰਗਾ, ਚੰਗੇ ਨਕਸ਼ੇ ਨਾਲ ਤੇ ਚੰਗੇ ਮਟੀਰੀਅਲ ਨਾਲ, ਤੇ ਤੁਹਾਡਾ ਫਾਇਦਾ ਵੀ ਹੋਵੇ ਹਨਾ, ਤਾਂ ਬਈ ਤੁਸੀਂ ਆਓ NakshaMaker architect and builder ਦੇ ਕੋਲੇ ਸ਼ਹਿਰ ਸੰਗਰੂਰ ਦੇ ਵਿੱਚ। ਬਾਈ ਕਹਿੰਦੇ ਵੀ ਜੇ ਤੁਸੀਂ ਬਾਈ ਸਾਡੇ ਤੋਂ ਕੰਮ ਕਰਾਓਗੇ A to Z, ਨਕਸ਼ੇ ਤੋਂ ਲੈ ਕੇ ਬਿਲਡਿੰਗ ਤੱਕ ਦਾ ਬਾਈ, ਤਾਂ ਅਸੀਂ ਤੁਹਾਡਾ 20 ਲੱਖ ਦੇ ਪਿੱਛੇ 4 ਲੱਖ ਦਾ ਫਾਇਦਾ ਕਰਾਂਗੇ ਤੇ ਕੰਮ ਵੀ ਇੱਕ ਨੰਬਰ ਹੋਊਗਾ। ਬਾਕੀ ਕੀ ਗੱਲਬਾਤ ਹੈਗੀ, ਸਾਰੀ ਗੱਲਬਾਤ ਕਰ ਦਿਆਂਗੇ ਆਪਾਂ ਵੀਰ ਦੇ ਨਾਲ। ਆ ਜਾਓ ਬਾਈ, ਬਣੇ ਰਹੋ ਵੀਡੀਓ ਦੇ ਵਿੱਚ, ਸਾਰੀ ਗੱਲਬਾਤ ਕਰ ਦਿਆਂਗੇ ਆਪਾਂ। ਆ ਜਾਓ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ ਜੀ?
ਠੀਕ ਹੈ ਜੀ, ਵਧੀਆ ਜੀ।
ਠੀਕ ਹੈ ਬਾਈ ਜੀ। ਖੜੇ ਕਿੱਥੇ ਆ ਬਾਈ ਆਪਾਂ, ਇਹ ਦੱਸ ਦਈਏ ਪਹਿਲਾਂ ਜੀ।
ਆਪਾਂ ਸੰਗਰੂਰ ਨਾਨਕਿਆਣਾ ਚੌਂਕ ਦੇ ਲਵੇ ਖੜ੍ਹੇ ਹਾਂ ਜੀ, ਮੰਗਵਾਲ ਪਿੰਡ ਦੇ ਵਿੱਚ।
ਠੀਕ ਹੈ ਜੀ। ਕੰਮ ਕੀ ਹੈ ਬਾਈ ਆਪਣਾ, ਸਾਰਾ ਦੱਸ ਦਈਏ ਇੱਕ ਵਾਰ ਨਾ।
ਆਪਣਾ ਨਕਸ਼ਿਆਂ ਦਾ ਕੰਮ ਹੈ ਜੀ, ਨਾਲ ਬਿਲਡਰ ਦਾ ਕੰਮ ਹੈ।
ਠੀਕ ਆ,
ਅਸੀਂ ਕੋਠੀਆਂ ਤਿਆਰ ਕਰਕੇ ਦਿੰਦੇ ਹਾਂ, ਵੇਚਦੇ ਨਹੀਂ ਹੈਗੇ ਜੀ, ਅਸੀਂ ਤਿਆਰ ਕਰਕੇ ਦਿੰਦੇ ਹੈਗੇ।
ਤਿਆਰ ਕਰਕੇ ਦਿੰਦੇ ਹੋ।
ਜਿਹੋ ਜਿਹਾ ਮਟੀਰੀਅਲ ਮਾਲਕ ਕਹਿੰਦਾ ਆਪਾਂ ਉੱਦਾਂ ਦਾ ਮਟੀਰੀਅਲ ਲਾ ਕੇ ਦਿੰਦੇ ਹਾਂ।
ਕਿੰਨੀਆਂ ਕੋਠੀਆਂ ਤਿਆਰ ਕਰਤੀਆਂ ਹੁਣ ਤੱਕ ਜੀ?
ਕੋਠੀਆਂ ਲਗਭਗ ਬਈ ਆਪਾਂ ਹੁਣ 16 ਕਰਤੀਆਂ ਜੀ।
16 ਕੋਠੀਆਂ ਤਿਆਰ ਕਰਤੀਆਂ।
ਹਾਂ, 16 ਕਰਤੀਆਂ, 2 ਸ਼ੋਰੂਮ ਤਿਆਰ ਕਰਤੇ ਜੀ।
ਠੀਕ ਆ।
ਆਪਾਂ ਅਲੱਗ-ਅਲੱਗ ਸਿਟੀਆਂ ਦੇ ਵਿੱਚ ਵੀ ਤਿਆਰ ਕਰਦੇ ਹਾਂ, ਜਿੱਦਾਂ ਪਟਿਆਲਾ ਹੋ ਗਿਆ ਜੀ, ਮੋਹਾਲੀ ਹੋ ਗਿਆ, ਬਠਿੰਡੇ ਪਾ ਕੇ ਆਏ ਜੀ ਅਸੀਂ ਇੱਕ ਸ਼ੋਰੂਮ, ਅਤੇ ਉਰੇ ਆਪਣੇ ਸੰਗਰੂਰ ਚੱਲਦੀਆਂ ਨੇ 2-3 ਸਾਈਟਾਂ।
ਠੀਕ ਆ ਜੀ। ਠੀਕ ਹੈ ਜੀ। ਕੰਮ ਕਿਵੇਂ ਕਰਦੇ ਆ ਆਪਾਂ, ਜੇ ਆਪਾਂ ਕੰਮ ਦੀ ਗੱਲ ਕਰੀਏ, ਕਿੱਦਾਂ ਦਾ ਕੰਮ ਹੁੰਦਾ ਆਪਣਾ?
ਕੰਮ ਇੱਦਾਂ ਦਾ ਆਪਾਂ ਐਗਰੀਮੈਂਟ ਦੇ ਨਾਲ ਕੰਮ ਕਰਦੇ ਹਾਂ ਜੀ।
ਠੀਕ ਹੈ ਜੀ।
ਐਗਰੀਮੈਂਟ ਦੇ ਵਿੱਚ ਜਿੱਦਾਂ ਦਾ ਮਾਲਕ ਮਟੀਰੀਅਲ ਕਹਿੰਦਾ ਉਹ ਲਗਾ ਕੇ ਦਿੰਦੇ ਹਾਂ, ਉੱਦਾਂ ਦਾ ਰੇਟ ਹੋ ਜਾਂਦਾ ਜੀ।
ਉੱਦਾਂ ਦੀ ਮਟੀਰੀਅਲ ਲੱਗੂਗਾ। ਠੀਕ ਆ।
ਪਰ ਇਹ 'ਚ ਇਹ ਹੋ ਜਾਂਦਾ ਗਾ, ਮੰਨ ਲਾ ਆਪਣਾ ਕੰਮ 40 ਲੱਖ ਦਾ, ਉਹਦੇ 'ਚ 5-6 ਲੱਖ ਦਾ ਫਾਇਦਾ ਅਸੀਂ ਕਰਕੇ ਦੇਵਾਂਗੇ, ਇਹ ਪੱਕੀ ਗੱਲ ਹੈ ਜੀ।
ਪੱਕੀ ਗੱਲ ਹੈਗੀ। ਲੈ ਵੀ ਮਿੱਤਰੋ, ਬਾਈ ਕਹਿੰਦਾ ਵੀ ਜੇ ਤੁਹਾਡਾ 40 ਲੱਖ ਦਾ ਕੰਮ ਹੈ ਜੀ।
40 ਲੱਖ ਦਾ ਕੰਮ ਹੈ, ਚਾਹੇ ਉਹ 20 ਲੱਖ ਦਾ ਕੰਮ ਹੈ, 20 ਲੱਖ 'ਚ ਉਹੋ ਜਿਹਾ ਮਾਰਜਨ ਕੱਢ ਕੇ ਦੇਵਾਂਗੇ ਉਹਨਾਂ ਨੂੰ।
ਹਾਂ, ਹਾਂਜੀ ਹਾਂਜੀ, ਠੀਕ ਆ।
ਠੀਕ ਹੈ, 40 ਲੱਖ 'ਚ ਉਹੋ ਜਿਹਾ, ਜੇ ਕਰੋੜ ਦਾ ਕੰਮ ਹੈ, 80 ਲੱਖ ਦਾ ਕੰਮ, ਉਹ ਉਹਦੇ ਹਿਸਾਬ ਨਾਲ ਮਾਰਜਨ ਕੱਢ ਕੇ ਦੇਵਾਂਗੇ ਵੀ।
ਹਾਂ, ਠੀਕ ਹੈ। ਲੈ ਵੀ ਮਿੱਤਰੋ, ਜਾਣੀ ਕਿ ਤੁਸੀਂ ਬਾਹਰੋਂ ਕਿਤੇ ਵੀ ਪਤਾ ਕਰਕੇ ਆ ਜਾਓ, ਬਾਈ ਕਹਿੰਦਾ ਵੀ ਤੁਹਾਡਾ ਫਾਇਦਾ ਕਰਕੇ ਤੋਰਾਂਗੇ। ਪੱਕੀ ਗੱਲ ਆ ਬਾਈ, ਕਹਿੰਦੇ ਵੀ ਅਸੀਂ ਗਾਰੰਟੀ ਲੈ ਰਹੇ ਹਾਂਗੇ। ਅੱਜ ਤੱਕ ਹੋਇਆ ਬਾਈ ਕਿਸੇ ਨਾਲ ਇਦਾਂ? ਕਿਉਂਕਿ ਆਪ ਨੂੰ ਕਾਫੀ ਟਾਈਮ ਹੋ ਗਿਆ ਜੀ।
ਹਾਂਜੀ, ਜਿੰਨੀਆਂ ਵੀ ਕੋਠੀਆਂ ਫੜੀਆਂ ਨੇ ਜੀ ਅਸੀਂ, ਜੇ ਉਹ ਆਪ ਬਾਹਰੋਂ ਐਸਟੀਮੇਟ ਲਵਾ ਕੇ ਆਉਂਦੇ ਹੁੰਦੇ ਸੀਗੇ, ਕਿਸੇ ਦਾ 38 ਲੱਖ ਰੁਪਇਆ ਬਣਦਾ, ਕਿਸੇ ਦਾ 40 ਬਣਦਾ ਜੀ।
ਹਾਂਜੀ।
ਇੱਕ ਦਾ 60 ਬਣਿਆ ਸੀ, ਉਹਨਾਂ ਦਾ ਅਸੀਂ 52 ਲੱਖ 'ਚ ਕੰਮ ਕਰਿਆ ਜੀ, 60 ਲੱਖ ਵਾਲੇ ਬੰਦੇ ਦਾ।
ਹਾਂਜੀ, ਠੀਕ ਹੈ ਜੀ। 8 ਲੱਖ ਦਾ ਫਾਇਦਾ ਸਿੱਧਾ ਸਿੱਧਾ।
ਹਾਂਜੀ ਹਾਂ, ਹੁਣ 40 ਲੱਖ ਵਾਲੇ ਬੰਦੇ ਦੀ ਕੋਠੀ ਚੱਲ ਰਹੀ ਹੈ ਸੰਗਰੂਰ ਆਪਣੇ, ਉਹ 36 ਲੱਖ 'ਚ ਕਰ ਰਹੇ ਹਾਂ ਜੀ ਅਸੀਂ।
ਠੀਕ ਹੈ। ਠੀਕ ਆ।
ਇੱਦਾਂ ਮੰਨ ਲਾ 2-3 ਲੱਖ ਤੋਂ ਵੱਧ ਵੱਧ ਅਸੀਂ 4 ਲੱਖ ਦੇ ਵਿੱਚ ਵਿੱਚ ਜਿੱਦਾਂ ਦਾ ਆਪਣਾ ਐਸਟੀਮੇਟ ਬਣਦਾ, ਉਹਦੇ ਹਿਸਾਬ ਨਾਲ ਡਿਫਰੈਂਸ 'ਚ ਅਸੀਂ ਰੇਟ ਦਾ ਫਰਕ ਪਾ ਕੇ ਦਿੰਦੇ ਹਾਂ।
ਹੂੰ। ਠੀਕ ਹੈ। ਠੀਕ ਹੈ ਜੀ। ਵੱਡੀ ਗੱਲ ਹੁੰਦੀ ਹੈ ਨਾ, ਜਿਵੇਂ ਕਿਸੇ ਦਾ ਵੀ ਲੱਖ ਵੱਜ ਜੇ, 2 ਲੱਖ ਵੱਜ ਜੇ, 3 ਲੱਖ ਵੱਜ ਜੇ, ਕਿੰਨਾ ਬੰਦਾ ਖੁਸ਼ ਹੁੰਦਾ ਹੋਊਗਾ ਜੀ।
ਬਹੁਤ ਕੁਛ।
ਹੂੰ ਹੂੰ।
ਬਾਕੀ ਮਿਹਨਤ ਅਸੀਂ ਦੇਖੋ ਖੁਦ ਕਰਨੀ ਹੈ ਜੀ, ਜਿਹੜਾ ਲੋਸ ਹੈਗਾ ਜਾਂ ਕੋਈ ਨੁਕਸਾਨ ਹੁੰਦਾ, ਲੇਬਰ ਸਾਰਾ ਅਸੀਂ ਆਪ ਦੇਖਣਾ ਹੈਗਾ।
ਹਾਂ ਜੀ, ਹਾਂ ਜੀ। ਹੂੰ ਹੂੰ। ਉਹ ਠੀਕ ਹੈ ਜੀ।
ਮਾਲਕ ਦਾ ਸਟ੍ਰੈਸ ਖਤਮ ਹੋ ਜਾਂਦਾ। ਹੁਣ NRI ਫੈਮਲੀਆਂ ਨੇਗੀਆਂ, ਉਹ ਕੰਮ ਇੱਦਾਂ ਕਰਾਉਂਦੀਆਂ ਨੇ।
ਹੂੰ। ਸਹੀ ਗੱਲ ਹੈ ਜੀ। ਆਪਾਂ ਦਿਖਾਈਏ ਕੰਮ ਆਪਣਾ ਜਿਹੜਾ ਕਰਿਆ ਹੋਇਆ ਨਾ ਬਾਈ ਜੀ।
ਹਾਂ, ਕੰਮ ਦੇਖੋ ਜੀ ਜ਼ਰੂਰ।
ਆਓ ਬਾਈ, ਤੁਹਾਨੂੰ ਆਪਾਂ ਕੰਮ ਦਿਖਾ।
ਬਾਕੀ ਤੁਹਾਨੂੰ ਕੋਠੀਆਂ ਦੇ ਵਿੱਚ ਵੀ ਲੈ ਜਾਂਗੇ ਜੀ ਆਪਾਂ, ਤੁਹਾਨੂੰ ਲਾਈਵ ਦਿਖਾ ਦਾਂਗੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਉਹ ਵੀ ਦਿਖਾਵਾਂਗੇ ਜੀ।
ਇਹ ਬਿਲੇ ਟਾਈਪ ਹੈ ਜੀ ਆਪਣਾ ਸਾਰਾ, ਇਹ NRI family ਦਾ ਆਪਣੇ ਬਣ ਰਿਹਾ ਹੈਗਾ
ਲੈ ਮਿੱਤਰੋ, ਠੀਕ ਹੈ ਜੀ। ਹੁਣ ਬਣ ਰਿਹਾ ਜੀ ਆਪਣਾ ਇਹ?
ਇਹ। ਹਾਂਜੀ, ਪਲਸਤਰ ਹੋ ਗਈ ਜੀ ਕੋਠੀ, ਰੋੜੀ ਪੈ ਰਹੀ ਹੈ।
ਠੀਕ ਹੈ ਜੀ।
ਆਹ ਮੰਨ ਲਓ 2D ਹੋ ਜਾਂਦੀ ਜੀ ਇੱਦਾਂ, ਇਹ ਤਾਂ ਹੋਰ ਨਕਸ਼ੇ ਦਾ ਹੈਗਾ।
ਠੀਕ ਆ।
ਠੀਕ ਹੈ ਜੀ। ਆਹ ਮਾਡਰਨ ਦੇ ਵਿੱਚ ਆ ਜਾਂਦਾ ਜੀ ਇੱਦਾਂ,
ਇਹ ਮਾਡਰਨ ਚ ਆ ਗਿਆ। ਦੇਖੋ ਮਿੱਤਰੋ ਜੀ, ਮੈਂ ਇਦਾਂ ਦਾ ਤਿਆਰ ਕਰਨਾ ਹੋਵੇ ਨਾ, ਇਹ ਨਿਉ ਵਾਲਾ, ਜਿਵੇਂ ਜੇ ਤੁਸੀਂ ਆਹ ਵੀ ਕਢਾਉਣਾ ਹੋਵੇ,
ਇਹ ਨਿਉਆਂ ਦੇ ਵਿੱਚ ਆ ਗਿਆ ਜੀ। ਮੰਨ ਲਓ ਕੋਈ ਖੇਤਾਂ ਦੇ ਵਿੱਚ ਛੋਟਾ ਜਿਹਾ ਫਾਰਮ ਹਾਊਸ ਤਿਆਰ ਕਰਨਾ ਜਾਂ ਵੱਡਾ ਕਰਨਾ, ਉੱਦਾਂ ਦਾ ਤਰੀਕਾ ਹੋ ਜਾਂਦਾ।
ਲੈ ਵੀ ਆਹ ਵੀ ਕਰ ਸਕਦੇ ਹੋ ਨਾ।
ਇਹ ਆਪਣੇ ਪਿੰਡ ਸਰਪੰਚਾਂ ਦੇ ਘਰਾਂ 'ਚ ਹੀ ਤਿਆਰ ਹੋ ਰਿਹਾ ਜੀ, ਆਪਣੇ ਇਸੇ ਰੋਡ 'ਤੇ ਹੈਗਾ।
ਠੀਕ ਹੈ ਜੀ। ਤੇ ਠੀਕ ਆ।
ਇਹ ਸਾਰੀ ਕੰਪਲੀਟ ਫਾਈਲ ਦੇਵਾਂਗੇ ਤੁਹਾਨੂੰ ਇਹ ਪਟਿਆਲਾ।
ਜਿਵੇਂ ਨਕਸ਼ਾ ਆਪਾਂ ਆਗੇ ਬਣਾਉਣ, ਮੰਨ ਲਓ ਆਪਾਂ 2D ਤਿਆਰ ਕਰਾਉਣਾ ਇਹ ਹੈ ਨਾ ਜੀ, ਕੀ ਕੀ ਹੋਊ ਇਹਦੇ ਵਿੱਚ ਆਪਣੇ ਕੋਲੇ ਇਹ ਨਕਸ਼ੇ ਦੇ ਵਿੱਚ ਜੀ?
ਹਾਂਜੀ ਹਾਂ। ਇਹ 2D ਦੇ ਵਿੱਚ ਬ੍ਰਦਰ ਦੇਖੋ, ਪਹਿਲਾਂ ਤਾਂ ਨਿਉਆਂ ਦਾ ਨਕਸ਼ਾ ਹੁੰਦਾ, ਬਾਕੀ ਉਸ ਤੋਂ ਬਾਅਦ ਰਿਕੁਆਇਰਮੈਂਟ ਹੋ ਜਾਂਦੀ ਹੈ ਮਾਲਕ ਦੀ ਵੀ ਅਸੀਂ ਕੀ ਕੁਛ ਕਰਵਾਉਣਾ ਚਾਹੁੰਦੇ ਹਾਂ, ਵੀ ਕੀ ਕੁਛ ਅਸੀਂ ਦੇਖਣਾ ਚਾਹੁੰਦੇ ਹਾਂ ਵੀ ਮਾਲਕ ਮਕਾਨ ਬਣਨ ਤੋਂ ਪਹਿਲਾਂ ਪਹਿਲਾਂ।
ਨਿਉਆਂ ਦਾ ਨਕਸ਼ਾ ਹੋ ਜਾਊਗਾ ਜੀ। ਹੂੰ। ਠੀਕ ਹੈ ਜੀ। ਦੇਖਣਾ। ਠੀਕ ਆ।
ਹੁਣ ਮੰਨ ਲਓ ਇਹ ਤਾਂ ਆਪਣਾ 3D ਦਾ 2D ਹੋ ਗਿਆ ਜੀ, 3D ਦਾ 2D ਕਹਿ ਸਕਦੇ ਹਾਂ ਇਹਨੂੰ।
2D ਹੋ ਗਿਆ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਵੀ 3D ਦਾ 2D ਆ ਗਿਆ ਜੀ, ਹੋਰ ਕੋਠੀ ਦਾ ਜੀ।
ਹਾਂ ਉਹ
ਇਹ ਆਹ ਨਿਉਆਂ ਦਾ ਨਕਸ਼ਾ ਆ ਗਿਆ ਜੀ, ਇਹ ਗਰਾਊਂਡ ਫਲੋਰ ਦਾ ਆ ਗਿਆ, ਫਸਟ ਫਲੋਰ ਦਾ ਆ ਗਿਆ, ਇੱਦਾਂ ਹੀ ਤਿਆਰ ਹੋਊਗਾ ਜੀ ਉਹ।
ਠੀਕ ਆ। ਇਹ ਨਿਉਆਂ ਦਾ ਨਕਸ਼ਾ ਆ ਗਿਆ ਜੀ। ਠੀਕ ਆ।
ਠੀਕ ਹੈ ਜੀ। ਆਹ ਚੰਗਾਠਾਂ ਦਾ ਆ ਗਿਆ ਜੀ ਇੱਦਾਂ, ਵਿੰਡੋਆਂ ਦਾ, ਡੋਰਜ਼ ਦਾ, A to Z ਜੀ ਆਪਣਾ।
ਹੂੰ। ਠੀਕ ਹੈ, ਚੁਗਾਠਾ ਆ ਗਿਆ। ਠੀਕ ਹੈ ਜੀ।
ਠੀਕ ਹੈ ਜੀ। ਇੱਦਾਂ ਸਾਰੇ ਆਪਾਂ ਤਿਆਰ ਕਰਦੇ ਹਾਂ।
ਠੀਕ ਹੈ ਜੀ। ਕੱਲੀ ਕੱਲੀ ਚੀਜ਼ ਆਪਾਂ ਦੱਸ ਦਾਂਗੇ ਵੀ ਤੁਹਾਡੇ ਵੀ ਆਹ ਚੀਜ਼ ਲੱਗੂਗੀ।
ਇਲੈਕਟ੍ਰੀਸ਼ਨ ਦੇ, ਹਾਂ, ਇਲੈਕਟ੍ਰੀਸ਼ਨ ਦੇ, ਪਲੰਬਰ ਦੇ ਡਿਜ਼ਾਈਨ ਵੀ ਆਪਾਂ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਉਹਦੇ ਵਿੱਚ ਵੀ ਸਾਰਾ ਜਿੱਦਾਂ ਜਿੱਦਾਂ ਰਿਕੁਆਇਰਮੈਂਟ ਹੁੰਦੀ ਹੈ ਮਾਲਕ ਨੂੰ, ਆਪਾਂ ਉੱਦਾਂ ਤਿਆਰ ਕਰਕੇ ਦਿੰਦੇ ਹਾਂ ਜੀ।
ਠੀਕ ਹੈ ਜੀ। ਲੈ ਮਿੱਤਰੋ, ਯਾਨੀ ਕਿ ਆਹ ਦੇਖ ਸਕਦੇ ਹੋਗੇ ਤੁਸੀਂ, ਇੱਦਾਂ ਜਾ ਕੇ ਤੁਹਾਨੂੰ ਨਾ ਇੱਕ ਪਿਕਚਰ ਮਿਲ ਜੂਗੀ ਵੀ ਸਾਡਾ ਘਰ ਜਿਹੜਾ ਤਿਆਰ ਹੋ ਕੇ ਰੈਡੀ ਹੋ ਗਿਆ, ਇੱਦਾਂ ਦਾ ਬਣ ਜੂ, ਹਨਾ ਬਾਈ ਜੀ?
ਹਾਂਜੀ ਹਾਂ।
ਹਾਂਜੀ, ਹੋਰ ਕੀ ਦਿਖਾਉਂਗੇ ਜੀ?
ਔਰ ਇੱਦਾਂ ਸਾਰੀਆਂ ਤੁਹਾਨੂੰ ਨਿਉਆਂ ਦੇ ਵਿੱਚ ਵੀ ਮਿਸਤਰੀ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਜਿਵੇਂ ਆਪਾਂ ਐਲੀਵੇਸ਼ਨ ਤਿਆਰ ਕਰਨਾ, ਨਿਉਆਂ ਦੇ ਵਿੱਚ ਵੀ ਮੈਂ ਸਾਈਜ਼ ਬਣਾ ਕੇ ਦਿੰਦਾ ਗਾ ਵੀ ਆਪਾਂ ਇੱਥੋਂ ਇੰਨੇ ਫੁੱਟ ਜਗ੍ਹਾ ਛੱਡਣੀ ਹੈ, ਇੱਥੋਂ ਇੰਨੇ ਜਗ੍ਹਾ ਛੱਡਣੀ ਹੈ, ਫੇਰ ਡਿਜ਼ਾਈਨ ਪੈਂਦਾ ਜੀ।
ਠੀਕ ਆ। ਠੀਕ ਆ ਜੀ। ਹੂੰ।
ਦੇਖੋ, ਕਈਆਂ ਦਾ ਮਿਸਤਰੀਆਂ ਨੂੰ ਮੰਨ ਲਾ ਗਾਈਡ ਕਰਨ ਦੀ ਲੋੜ ਨਹੀਂ ਪੈਂਦੀ ਹੁੰਦੀ ਵੀ ਨਕਸ਼ਾ ਦਿੱਤਾ, ਕੰਮ ਆਪਣਾ ਕੰਪਲੀਟ ਹੋ ਜਾਂਦਾ, ਉਹ ਇੱਥੋਂ ਹੀ ਕੰਪਲੀਟ ਸਮਝ ਜਾਂਦੇ ਨੇ।
ਠੀਕ, ਹਾਂ, ਸਹੀ ਗੱਲ ਹੈ ਜੀ। ਸਹੀ ਹੈ।
ਆਹ ਸਾਰੇ ਸਾਈਜ਼ ਮੈਂ ਵਾਲ 'ਤੇ ਹੀ ਦੇ ਦਿੰਦਾ ਫਰੰਟ 'ਤੇ।
ਠੀਕ ਹੈ ਜੀ। ਹੁਣ ਜਿਹੜਾ ਬਾਈ ਆਪਣੇ ਕੋਲੇ ਆਊਗਾ ਜੀ, ਠੀਕ ਹੈ ਜੀ, ਜਾਂ ਤਾਂ ਆਪਾਂ ਇਕੱਲਾ ਨਕਸ਼ਾ ਤਿਆਰ ਕਰਵਾ ਲਈਏ, ਠੀਕ ਹੈ ਜੀ, ਤੇ ਜਾਂ ਫਿਰ ਆਪਾਂ ਵਿਦ ਬਿਲਡਰ ਵੀ ਕਰ ਸਕਦੇ ਆਂਗੇ, ਠੀਕ ਹੈ ਜੀ।
ਹਾਂਜੀ, ਇਹ ਵਿਦ ਮਟੀਰੀਅਲ ਕੰਮ ਹੈ ਜੀ ਆਪਣਾ।
ਜਿਹੜਾ ਮੇਰਾ ਵੀਰ ਆਪਣੇ ਕੋਲੋਂ ਬਿਲਡਿੰਗ ਯਾਨੀ ਕਿ ਪੂਰੀ ਰੈਡੀ ਕਰਵਾਊਗਾ, ਉਹਦੇ ਵਾਸਤੇ ਕੀ ਆਫਰ ਰੱਖਦੇ ਹੋ ਤੁਸੀਂ ਨਕਸ਼ੇ ਵਾਸਤੇ?
ਉਹ ਦੇਖੋ ਜੀ, ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਹੁਣ ਵਿਦ ਮਟੀਰੀਅਲ ਕੰਮ ਕਰਾ ਰਹੇ ਹਾਂ, ਉਹਦੇ ਲਈ ਨਕਸ਼ੇ ਦੇ ਕੋਈ ਪੈਸੇ ਨਹੀਂ ਹੈਗੇ, ਪਰ ਪਹਿਲਾਂ ਆਪਣਾ ਨਕਸ਼ਾ ਤਿਆਰ ਹੋ ਜੀ, ਉਹ ਤੋਂ ਅਸੀਂ ਨਕਸ਼ੇ ਦੇ ਪੈਸੇ ਜ਼ਰੂਰ ਲਵਾਂਗੇ।
ਹਾਂ। ਹਾਂਜੀ, ਨਕਸ਼ੇ ਦੇ ਕੋਈ ਪੈਸੇ ਨਹੀਂ ਹੈਗੇ। ਠੀਕ ਹੈ ਜੀ। ਹਾਂਜੀ
ਜਦੋਂ ਵਿਦ ਮਟੀਰੀਅਲ ਕੰਮ ਉਹਨੇ ਸ਼ੁਰੂ ਕਰਾ ਲਿਆ ਜੀ ਮਾਲਕ ਨੇ, ਤੇ ਉਸ ਤੋਂ ਬਾਅਦ ਅਸੀਂ ਫਿਰ ਉਹ ਪੈਸੇ ਵਿੱਚ ਇਨਕਲੂਡ ਕਰ ਦਿੰਦੇ ਹਾਂ।
ਹਾਂਜੀ, ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋ ਯਾਨੀ ਕਿ ਜੇ ਤੁਸੀਂ ਬਾਈ ਬਿਲਡਿੰਗ ਤਿਆਰ ਪੂਰੀ ਕਰਵਾਓਗੇ ਤਾਂ ਤੁਹਾਡੇ ਤੋਂ ਨਕਸ਼ੇ ਦੇ ਪੈਸੇ ਨਹੀਂ ਲਏ ਜਾਣਗੇ ਕੋਈ ਵੀ, ਹਨਾ?
ਹਾਂਜੀ ਜੀ, ਹਾਂ, ਉਹ ਤਾਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਆਪਾਂ ਲਾਈਵ ਦਿਖਾਵਾਂਗੇ ਤੁਹਾਨੂੰ।
ਸਾਰੇ ਜੀ। ਆਪਾਂ ਦਿਖਾਈਏ ਕਿਤੇ ਜੇ ਕੋਈ ਬਣਿਆ ਹੋਇਆ ਆਪਾਂ ਹੁਣ, ਨਾ ਜੀ? ਚੱਲ ਹਾਂਜੀ, ਆਪਾਂ ਲਾਈਵ ਦਿਖਾਉਣਾ ਜਾ ਕੇ।
ਹਾਂ, ਇੱਕ ਗੱਲਾਂ ਕਰਨ ਤੇ ਦਿਖਾਉਣ 'ਚ ਬਹੁਤ ਫਰਕ ਪੈਂਦਾ ਜੀ।
ਲੈ ਮਿੱਤਰੋ, ਆਪਾਂ ਤੁਹਾਨੂੰ ਦਿਖਾਉਣਾ ਕਿ ਹਾਂਜੀ, ਸਹੀ ਗੱਲ ਹੈ ਜੀ। ਕਿਹੜਾ ਦਿਖਾਵਾਂਗੇ ਹੁਣ ਆਪਾਂ ਇਹਨਾਂ ਦੇ ਵਿੱਚੋਂ ਜੀ?
ਜੇ ਆਪਾਂ ਦੂਰ ਸਾਈਡ ਤੇ ਜਾਣਾ, ਦੂਰ ਜਾ ਆਉਂਦੇ ਹਾਂ ਜੀ, ਪਰ ਇਹ ਲੋਕਲ ਚੱਲ ਰਿਹਾ ਆਪਣਾ NRI family ਦਾ, ਤੁਹਾਨੂੰ ਮੈਂ ਇਹ ਦਿਖਾ ਦਿੰਦਾ ਜੀ।
ਹਾਂ ਹਾਂਜੀ ਹਾਂਜੀ, ਇਹ ਦਿਖਾ ਲੈ ਮਿੱਤਰੋ, ਤੁਹਾਨੂੰ ਆਹ ਆਪਾਂ ਦਿਖਾਉਂਦੇ ਆਂਗੇ ਵੀ ਵੀਰਾਂ ਨੇ ਕਿੱਦਾਂ ਦਾ ਰੈਡੀ ਕਰਿਆ ਹੈਗਾ। ਆ ਜਾਓ ਬਾਈ ਜੀ। ਲੈ ਮਿੱਤਰੋ, ਪਹੁੰਚ ਗਏ ਅਸੀਂ ਤੇ ਕੈਮਰਾਮੈਨ ਨੂੰ ਕਹੂੰਗਾ ਵੀ ਮਰਾ ਦੇ ਬਈ ਨਿਗਾਹ, ਦੇਖ ਸਕਦੇ ਹੋ ਨਾ ਸਾਈਡ ਤੇ ਆ ਗਿਆ। ਆਪਾਂ ਗੱਲਬਾਤ ਕਰ ਦਿਆਂਗੇ ਵੀ ਇਹਦੇ ਵਿੱਚ ਜਿਹੜਾ ਮਟੀਰੀਅਲ ਜਿਹੜਾ ਕਿਹੋ ਜਿਹਾ ਯੂਜ਼ ਹੋਇਆ ਹੋਇਆ ਨਾ, ਕਿਉਂਕਿ ਬਾਈ ਮੇਨ ਗੱਲ ਹੁੰਦੀ ਹੈ ਜੀ ਮਟੀਰੀਅਲ ਦੀ, ਵੀ ਮਟੀਰੀਅਲ ਵਧੀਆ ਹੋਣਾ ਚਾਹੀਦਾ ਹੈਗਾ। ਕਿਉਂ ਬਾਈ ਜੀ?
ਹਾਂਜੀ, ਇਹ ਸਭ ਤੋਂ ਪਹਿਲਾਂ ਤਾਂ ਇਹ 3500 ਤੋਂ 4000 ਦੇ ਵਿੱਚ ਏਰੀਆ ਜੀ।
ਦੱਸੋ ਬਾਈ ਜੀ ਇਹਦੇ ਬਾਰੇ, ਕੋਠੀ ਬਾਰੇ ਜੀ। ਠੀਕ ਹੈ ਜੀ।
ਠੀਕ ਹੈ ਜੀ, ਆਪਣੇ 60 ਲੱਖ ਦਾ ਐਸਟੀਮੇਟ ਬਣਦਾ ਹੈ।
60 ਲੱਖ ਦਾ ਐਸਟੀਮੇਟ ਆ।
ਜੇ ਆਪਾਂ ਬਾਹਰੋਂ ਕਿਤੋਂ ਕੰਮ ਕਰਾਉਂਦੇ ਹਾਂ,
ਠੀਕ ਹੈ। ਆਪਣੇ ਕੋਲੇ ਕਿੰਨੇ ਰੁਪਏ ਦਾ ਕਰਤਾ ਬਾਈ ਇਹਨਾਂ ਨੇ?
ਤੁਸੀਂ ਐਂ ਮੰਨ ਲਓ ਜੀ ਇਹ 52 ਲੱਖ ਕੁਛ ਪੈਸਿਆਂ ਦਾ ਤਿਆਰ ਕਰ ਰਹੇ ਹਾਂ ਆਪਾਂ।
ਠੀਕ ਹੈ ਜੀ।
ਇਹਦੇ 'ਚ ਸਾਰਾ ਮਟੀਰੀਅਲ ਏ ਕਲਾਸ ਹੈ। ਠੀਕ ਹੈ, ਅਲਟਰਾਟੈਕ ਸੀਮੈਂਟ ਯੂਜ਼ ਹੋ ਰਿਹਾ, ਰੇਤਾ ਵਧੀਆ ਯੂਜ਼ ਹੋ ਰਿਹਾ ਜੀ, ਇੱਟ ਵਧੀਆ ਯੂਜ਼ ਹੋ ਰਹੀ ਹੈ, ਅੱਬਲ।
ਠੀਕ ਹੈ ਜੀ।
ਠੀਕ ਹੈ ਜੀ, ਇਹ ਕੋਠੀ ਦੇ ਵਿੱਚ ਸਭ ਤੋਂ ਵਧੀਆ ਸਰੀਆ ਲੱਗਿਆ ਹੋਇਆ।
ਹਾਂਜੀ ਬਾਈ। ਹਾਂਜੀ,
ਜਿੱਦਾਂ ਦਾ ਮਾਲਕ ਦੀ ਰਿਕੁਆਇਰਮੈਂਟ ਹੁੰਦੀ ਆ, ਆਪਾਂ ਉਹ ਮਟੀਰੀਅਲ ਲਾਉਂਦੇ ਹਾਂ।
ਉਹ ਮਟੀਰੀਅਲ ਲਾਇਆ ਹੋਇਆ।
ਆਪਦੀ ਮਰਜ਼ੀ ਨਾਲ ਮੈਂ ਕੁਛ ਨਹੀਂ ਲਾਉਂਦਾ ਜੀ, ਲਿਖਤੀ ਦੇ ਵਿੱਚ ਮੈਂ ਕੰਮ ਕਰਦਾ।
ਠੀਕ ਆ,
ਹੁਣ ਜਗਾਠਾਂ ਨੇ ਜਾਪਾਨੀ ਜਿਸਤੀ ਨੇ।
ਠੀਕ ਆ। ਆ ਜਾਓ ਬਾਈ ਜੀ। ਲੈ ਮਿੱਤਰੋ, ਦੇਖ ਸਕਦੇ ਹੋਗੇ ਯਾਨੀ ਕਿ ਇਹਦਾ ਐਸਟੀਮੇਟ ਲੱਗਿਆ ਸੀਗਾ 60 ਲੱਖ ਰੁਪਏ ਦਾ, ਆਪਾਂ ਕਰਤੀ 52 ਲੱਖ ਦੇ ਵਿੱਚ।
60 ਲੱਖ ਦਾ ਲੱਗਿਆ ਸੀਗਾ ਜੀ, 52 ਲੱਖ ਦੀ ਜੀ।
ਤੇ ਵੀ 8 ਲੱਖ ਰੁਪਏ ਦਾ ਫਾਇਦਾ ਹੋਇਆ ਸਿੱਧਾ ਸਿੱਧਾ ਉਰੇ ਦੇਖ ਸਕਦੇ ਹੋ ਨਾ।
ਅਜੇ ਇਹਦਾ ਇੰਟੀਰੀਅਰ ਦਾ ਕੰਮ ਕਰਨਾ ਜੀ, ਤੁਹਾਨੂੰ ਉਹ ਵੀ ਵੀਡੀਓ ਪਾ ਕੇ ਦਿਖਾਵਾਂਗੇ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਕੰਪਲੀਟ 60 ਲੱਖ 'ਚ ਬਣੂਗੀ ਜਿਹੜੀ ਆਪਾਂ 52 'ਚ ਤਿਆਰ ਕਰ ਰਹੇ ਹੈਗੇ।
ਠੀਕ ਹੈ ਜੀ। ਹਾਂ ਜੀ, ਸਹੀ ਗੱਲ ਆ ਬਈ।
ਤੇ ਤੁਸੀਂ ਚਨਾਈ ਦੀ, ਪਲਾਸਟਰ ਦੀ ਸਫਾਈ ਦੇਖੋ ਜੀ।
ਸਫਾਈ ਦੇਖੋ ਮਿੱਤਰੋ ਬਹੁਤ ਚੰਗੀ।
ਇਹ ਨਹੀਂ ਹੈਗਾ ਵੀ ਆਪਾਂ ਦੇਸੀ ਜਾਂ ਠੇਕੇਦਾਰ ਲਾ ਰੱਖਿਆ ਹੈਗਾ, ਵੀ ਵਧੀਆ 200 ਰੁਪਏ ਸਕੁਅਰ ਫੁੱਟ ਵਾਲਾ ਮਿਸਤਰੀ ਮੈਨੇ ਲਾਇਆ ਹੋਇਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਆਮ ਆਪਾਂ ਨੂੰ 120 30 ਮਿਲ ਜਾਂਦਾ ਪਿੰਡਾਂ ਦੇ ਵਿੱਚ।
ਸਹੀ ਗੱਲ ਹੈ ਜੀ, ਪਿੰਡਾਂ ਦੇ ਵਿੱਚ ਜੀ।
ਠੀਕ ਹੈ ਜੀ, ਜਿੱਦਾਂ ਦਾ ਮਟੀਰੀਅਲ ਆਪਾਂ ਨੂੰ ਮਾਲਕ ਨੇ ਕਿਹਾ ਆਪਾਂ ਉਹ ਲਾਇਆ। ਬਾਕੀ ਜਿਵੇਂ ਮਾਲਕ ਕੋਈ ਗੱਲ ਕਹਿ ਦਿੰਦਾ ਉਹ ਨਹੀਂ ਸਹੀ ਹੁੰਦੀ, ਆਪਾਂ ਉੱਥੇ ਗਾਈਡ ਵੀ ਕਰਦੇ।
ਠੀਕ ਆ।
ਫੁੱਲ ਰੈਡੀ 'ਚ ਟਾਈਲ ਦਾ ਵਰਕ ਹੋਊਗਾ ਜੀ, ਵੁਡਨ ਦਾ ਵਰਕ ਹੋਊਗਾ, ਸਾਗਵਾਨ ਦੇ 'ਚ ਕੰਮ ਹੋਣਾ ਹੈਗਾ।
ਉਹ ਕਲਰ ਹੋ ਕੇ। ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਅਤੇ ਆਪਣਾ ਸਾਰਾ ਟਾਇਲ ਦਾ ਕੰਮ ਹੋਊਗਾ ਜੀ, ਪੇਂਟ ਪੁੱਟੀ ਹੋਊਗੀ, ਸਾਰਾ ਕੁਛ ਹੋਊਗਾ, ਇਹ 'ਚ ਕੰਪਲੀਟ ਕਰਕੇ ਦੇਵਾਂਗੇ।
ਪੇਂਟ ਪੂੰਟ ਦਾ ਠੀਕ। ਬੈਠਣ ਹੀ ਆ ਕੇ ਵੀ ਆ ਕੇ ਕੰਮ ਸਮਾਨ ਚਾਬੀ ਫੜਾਉਣੀ ਹੈਗੀ।
ਬਸ ਆ ਕੇ ਬੈਠਣਾ, ਆਪਾਂ ਚਾਬੀ ਫੜਾਉਣੀ ਹੈ ਜੀ ਮਾਲਕ ਨੂੰ। ਹਾਂ, ਟਾਈਮ ਅਸੀਂ ਲਿਖਾ ਲੈਂਦੇ ਹਾਂ ਜੀ, ਇੱਕ ਅੱਧਾ ਮਹੀਨਾ ਉੱਪਰ ਨੀਚੇ ਹੋ ਜਾਏ ਉਹ ਅਲੱਗ ਤੋਂ ਹੈ, ਪਰ ਅਸੀਂ ਟਾਈਮ ਪੀਰੀਅਡ ਦੇ ਹਿਸਾਬ ਨਾਲ ਪਹਿਲਾਂ ਹੀ ਕੰਪਲੀਟ ਕਰ ਦਿੰਦੇ ਹਾਂ।
ਠੀਕ ਹੈ। ਹਾਂਜੀ, ਠੀਕ ਹੈ।
ਅਸੀਂ ਲੈਣੀ ਟਾਈਮ ਉਨਾ ਗਾ ਵੀ ਸਾਨੂੰ ਪਤਾ ਹੁੰਦਾ ਵੀ ਇੱਥੇ ਕੰਮ ਕੰਪਲੀਟ ਹੋ ਜਾਊਗਾ।
ਠੀਕ। ਸਹੀ ਗੱਲ ਹੈ ਜੀ।
ਠੀਕ ਹੈ ਬਾਈ, ਆਈਏ ਕਿੱਥੇ ਜੇ ਕਿਸੇ ਮੇਰੇ ਵੀਰ ਨੇ ਆਉਣਾ ਹੋਵੇ, ਕਿੱਥੇ ਆਵੇ ਆਪਣੇ ਕੋਲ? ਹਾਂ, ਨਕਸ਼ਾ।
ਆਪਣਾ ਨਕਸ਼ਾ ਮੇਕਰ ਆਫਿਸ ਹੈ ਜੀ ਆਪਣਾ, ਆਰਕੀਟੈਕਟ ਐਂਡ ਬਿਲਡਰ ਦਾ, ਆਪਣਾ ਨਾਨਕੇ ਚੌਂਕ ਸੰਗਰੂਰ ਦੇ ਵਿੱਚ, ਨਾਲ ਹੀ ਆਪਣਾ ਪਿੰਡ ਹੈਗਾ ਮੰਗਵਾਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਮੰਗਵਾਲ ਮੇਨ ਰੋਡ 'ਤੇ ਆਪਣਾ ਆਫਿਸ ਹੈਗਾ।
ਲੈ ਵੀ ਮਿੱਤਰੋ, ਆ ਜਾਓ, ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਵੀ ਕੰਮ ਕਰਵਾਉਣਾ ਹੋਵੇ ਨਕਸ਼ੇ ਦਾ ਜਾਂ ਫਿਰ ਬਿਲਡਰ ਦਾ ਨਾ, ਤਾਂ ਤੁਸੀਂ ਵੀਰਾਂ ਦੇ ਕੋਲੇ ਆ ਕੇ ਚੰਗਾ ਕੰਮ ਹੋਊਗਾ, ਫਾਇਦੇ ਵਾਲਾ ਕੰਮ ਹੋਊਗਾ ਤੇ ਕੰਮ ਹੋਊਗਾ ਇੱਕ ਨੰਬਰ। ਠੀਕ ਹੈ ਜੀ, ਆ ਜਾਓ ਬਾਈ ਤੁਸੀਂ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਸੰਪਰਕ ਕਰ ਸਕਦੇ। ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ।